ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਸਾਰੀ ਸੰਗਤ ਆਓ, ਆਪਾਂ ਰਲ ਕੇ ਸ਼ਬਦ ਗਾਇਨ ਕਰਦੇ ਹਾਂ ਜੀ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ। ਇਸ ਜੁਗ ਮੈਂ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ। ਇਸ ਜੁਗ ਮੈਂ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ। ਨਾਮ।
ਨਾਮ ਇਸ ਜੁਗ ਮੈਂ ਨਾਮ ਅਲਬ ਹੈ, ਅਲਬ ਹੈ, ਅਲਬ ਹੈ। ਵਾਹਿਗੁਰੂ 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 ਨਾਮ ਅਲਬ ਹੈ, ਅਲਬ ਹੈ, ਅਲਬ ਹੈ। ਹਾਂ, ਇਸ ਜੁਗ ਮੈਂ ਨਾਮ ਅਲਬ ਹੈ, ਗੁਰਮੁਖ ਵਸੈ ਮਨ ਆਏ। ਇਸ ਜੁਗ ਮੈਂ ਨਾਮ ਅਲਬ ਹੈ, ਗੁਰਮੁਖ ਵਸੈ ਮਨ ਆਏ, ਗੁਰਮੁਖ ਵਸੈ ਮਨ ਆਏ, ਗੁਰਮੁਖ ਵਸੈ ਮਨ ਆਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਨਾਨਕ ਜੋ ਗੁਰ ਸੇਵੈ ਆਪਣਾ, ਹਉ ਤਿਨ ਬਲਿਹਾਰੇ ਜਾਉ। ਨਾਨਕ ਜੋ ਗੁਰ ਸੇਵੈ ਆਪਣਾ, ਹਉ ਤਿਨ ਬਲਿਹਾਰੇ ਜਾਉ। ਹਉ ਤਿਨ ਬਲਿਹਾਰੇ ਜਾਉ, ਹਉ ਤਿਨ ਬਲਿਹਾਰੇ ਜਾਉ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਜੇ ਕੋ ਕਰੇ ਚਿਤ ਲਾਇ, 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 ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ, ਜੇ ਕੋ ਕਰੇ ਚਿਤ ਲਾਇ। ਜੇ ਕੋ ਕਰੇ ਚਿਤ ਲਾਇ, ਜੇ ਕੋ ਕਰੇ ਚਿਤ ਲਾਇ, ਜੇ ਕੋ ਕਰੇ ਚਿਤ ਲਾਇ।
ਸਤਿਗੁਰ ਕੀ ਸੇਵਾ ਸਫਲ ਹੈ।
ਦਾਸ ਡੋਗਰ ਸੰਧੂ। ਸਪੈਸ਼ਲ ਜੋ ਟ੍ਰੇਨ ਜਲੰਧਰ ਤੋਂ ਵਾਰਾਣਸੀ ਜਾ ਰਹੀ ਆ, ਸਤਿਗੁਰਾਂ ਤੋਂ ਅਪਾਰ ਕਿਰਪਾ ਹੈ। ਉੱਨੀ ਸੌ ਚੁਰਾਨਵੇਂ ਤੋਂ ਇਹ ਟ੍ਰੇਨ ਮਹਾਰਾਜ ਦੀ ਕਿਰਪਾ ਨਾਲ ਚੱਲ ਰਹੀ ਹੈਗੀ ਆ। ਹਰ ਸਾਲ ਮਹਾਰਾਜ ਦੀ ਕਿਰਪਾ ਦੇ ਨਾਲ ਜਾ ਰਹੇ ਜਾਂਦੇ ਆ ਉੱਥੇ। ਐਸ ਵੇ ਐਤਕੀ ਵੀ ਜਾ ਰਹੇ ਹਾਂ ਤੇ ਸਾਰਿਆਂ ਨੂੰ ਆਪਣੇ ਇੰਗਲੈਂਡ ਦੇ ਟਰਸਟ ਵੱਲੋਂ ਤੇ ਦਾਸ ਡੋਗਰ ਸੰਧੂ ਵੱਲੋਂ ਬਹੁਤ ਬਹੁਤ ਮੁਬਾਰਕ। ਸੱਚੇ ਪਾਤਸ਼ਾਹ ਸਾਰਿਆਂ ਪਰਿਵਾਰਾਂ ਤੇ ਚੜ੍ਹਦੀ ਕਲਾ ਔਰ ਸਭ ਨੂੰ ਏਕਤਾ ਬਖਸ਼ੇ। ਜੈ ਗੁਰਦੇਵ, ਧੰਨ ਗੁਰਦੇਵ।
ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਨ ਤੇ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਦੇ ਸਾਰੇ ਲੋਕਾਂ ਨੂੰ, ਜਿਨ੍ਹਾਂ ਨੂੰ ਗੁਰੂ ਮਹਾਰਾਜ ਨੇ ਵਧੀਆ ਸੰਦੇਸ਼ ਦਿੱਤਾ ਭਈ ਰਲ ਕੇ ਰਹੋ, ਬਹੁਤ ਬਹੁਤ ਵਧਾਈ ਦਿੰਦਾ ਹਾਂ। ਇਸ ਵੇਲੇ ਮੈਂ ਜਲੰਧਰ ਸਿਟੀ ਸਟੇਸ਼ਨ ਤੇ ਹਾਂ ਔਰ ਮਹਾਰਾਜ ਦੀ ਜੋ ਸਪੈਸ਼ਲ ਟ੍ਰੇਨ ਆ, ਉਹਦੀ ਵੇਟ ਕਰ ਰਹੇ ਹਾਂ ਔਰ ਇਹ ਟ੍ਰੇਨ ਦੇ ਵਿੱਚ ਬੈਠ ਕੇ ਅਸੀਂ ਵਾਰਾਣਸੀ ਜਾਵਾਂਗੇ, ਜਿੱਥੇ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਬਹੁਤ ਵੱਡੇ ਬਹੁਤ ਵੱਡੀ ਸੰਗਤ ਉੱਥੇ ਪਹੁੰਚਦੀ ਆ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਹੁੰਦਾ ਹੈ। ਮੈਂ ਇਸੇ ਹੀ ਤਰ੍ਹਾਂ ਸੋਚਦਾ ਹਾਂ ਕਿ ਅਗਲੇ ਸਾਲ ਵੀ ਆਹ ਜਿਹੜੀ ਟ੍ਰੇਨ ਇਹ ਜਾਂਦੇ ਆ, ਉਹ ਤੋਂ ਵਧੀਆ ਟ੍ਰੇਨ ਬੰਦੇ ਭਾਰਤ 'ਚ ਚਲਾਈ ਜਾਵੇ ਔਰ ਉਹਦੇ ਵਿੱਚ ਸਾਰੀ ਸੰਗਤ ਬੈਠ ਕੇ ਜਾਵੇ ਤਾਂ ਮੇਰਾ ਬਹੁਤ ਮਨ ਖੁਸ਼ ਹੋਊਗਾ। ਮੈਂ ਗੁਰਮੀਤ ਚੰਦ ਦੁੱਗਲ, ਕਾਉਂਸਲਰ, ਲੰਬੜਦਾਰ, ਆਪ ਸਾਰਿਆਂ ਦਾ ਧੰਨਵਾਦ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੰਤ ਰਾਮਾਨੰਦ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੰਤ ਰਾਮਾਨੰਦ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਰੀਆਂ ਸੰਗਤਾਂ ਨੂੰ ਛੇ ਸੌ ਅਠਤਾਲੀਵੇਂ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਗ੍ਰੀਸ ਨਿਵਾਸੀ ਸੰਗਤਾਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸਮੂਹ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਦੀ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਅੱਜ ਅਸੀਂ ਜਲੰਧਰ ਸਟੇਸ਼ਨ ਤੋਂ ਡੇਰਾ ਸੱਚਖੰਡ ਮੰਡਲਾਂ ਦੇ ਮਹਾਨ ਮਹਾਨ ਮਹਾਪੁਰਸ਼ ਸ੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਦੀ ਰਹਿਨੁਮਾਈ ਹੇਠ ਬੇਗਮਪੁਰਾ ਦੀਆਂ ਰੌਣਕਾਂ ਦੇ ਟ੍ਰੇਨ ਦੇ ਵਿੱਚ ਅਸੀਂ ਸਾਰੇ ਜਣੇ ਇਹ ਕਾਂਸ਼ੀ ਬਨਾਰਸ ਵਿੱਚ ਜਾ- ਜਾ ਰਹੇ ਹਾਂ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਸਾਰੀਆਂ ਸੰਗਤਾਂ ਆਈਆਂ ਹੋਈਆਂ ਆ। ਸਾਰੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀ ਲੱਖ ਲੱਖ ਮੁਬਾਰਕਬਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਨੱਚੋ ਥੋੜਾ, ਨੱਚ ਲੋ, ਵਜਾਈ ਯਾਰ।
ਮੇਰਾ ਬੇਗਮਪੁਰਾ ਵਸਾਉਣਗੇ ਪੁੱਤ ਜਵਾਨਾਂ ਦੇ। ਓਏ ਹਰਿਆ ਹਰਿਆ।